ਨਸ਼ੇ ਨੇ ਉਜਾੜਿਆ ਇੱਕ ਹੋਰ ਵਸਦਾ ਘਰ, ਇੱਕ ਹੋਰ ਨੌਜਵਾਨ ਦੀ ਲਈ ਜਾਨ। ਦੱਸਦੀਏ ਕਿ ਇਹ ਦੁਖਦਾਈ ਖਬਰ tarntaran ਤੋਂ ਸਾਹਮਣੇ ਆ ਰਹੀ ਹੈ, ਜਿੱਥੇ 22 ਸਾਲਾ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋ ਜਾਂਦੀ ਹੈ। ਇਸ ਮਾਮਲੇ ਸੰਬੰਧੀ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਘਰ ਦੇ ਬਾਥਰੂਮ ਦੇ ਵਿੱਚੋਂ ਮਿਲੀ ਹੈ, ਜਿਸ ਦੇ ਸਰੀਰ ਕੋਲੋਂ ਇੱਕ ਇੰਜੈਕਸ਼ਨ ਵੀ ਮਿਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਦੀ ਜਾਨ ਨਸ਼ੇ ਦੇ ਕਾਰਨ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਨਸ਼ੇ ਦਾ ਆਦੀ ਸੀ। ਪਰਿਵਾਰ ਵੱਲੋਂ ਕਈ ਵਾਰ ਉਹਨੂੰ ਸਮਝਾਇਆ ਗਿਆ ਕਿ ਉਹ ਨਸ਼ਾ ਛੱਡ ਦੇਵੇ, ਇਹ ਮਾੜੀਆਂ ਆਦਤਾਂ ਛੱਡ ਦੇਵੇ, ਪਰ ਘਰ ਦੇ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਉਹ ਨਸ਼ੇ ਦਾ ਆਦੀ ਰਿਹਾ ਤੇ ਨਸ਼ੇ ਦਾ ਸੇਵਨ ਕਰਦਾ ਰਿਹਾ, ਜਿਸ ਦੇ ਕਾਰਨ ਅੱਜ ਉਸ ਦੀ ਜਾਨ ਚਲੀ ਗਈ ਹੈ। ਉੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਮ੍ਰਿਤਕ ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਨਸ਼ੇ ਦਾ ਸੇਵਨ ਹੋ ਰਿਹਾ ਹੈ, ਨਸ਼ੇ ਨੂੰ ਵੇਚਿਆ ਜਾ ਰਿਹਾ ਹੈ। ਪੁਲਿਸ ਤੇ ਪ੍ਰਸ਼ਾਸਨ ਸਿਰਫ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈ। ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਅਜਿਹੀਆਂ ਹੋਰ ਮੰਦਭਾਗੀਆਂ ਘਟਨਾ ਨਾ ਵਾਪਰਨ, ਕਿਸੇ ਦਾ ਜਵਾਨ ਪੁੱਤ ਇਸ ਤਰ੍ਹਾਂ ਦੁਨੀਆ ਤੋਂ ਨਾ ਜਾਵੇ। ਉਹਨਾਂ ਮੰਗ ਕੀਤੀ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਪੀੜਤ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਆਪਣਾ ਨਾਮ ਤੇ ਪਿੰਡ ਕਿਹੜਾ ਹੈ?
ਮੇਰਾ ਨਾਮ ਜੀ ਰਮੇਸ਼ ਕੁਮਾਰ ਹੈ, ਅਲਗੋਂ ਕੋਠੀ ਦਾ ਮੈਂ ਰਹਿਣ ਵਾਲਾ।
ਤੇ ਆਹ ਜਿਹੜੇ ਮੁੰਡੇ ਦੀ, ਨੌਜਵਾਨ ਦੀ ਮੌਤ ਹੋਈ ਹੈ, ਕਿਸ ਕਾਰਨ ਕਰਕੇ ਮੌਤ ਹੋਈ ਹੈ?
ਇਹ ਨਸ਼ੇ ਕਰਕੇ ਹੋਈ ਹੈ ਜੀ।
ਇਹ ਨਸ਼ਾ ਕਦੋਂ ਦਾ ਕਰਨ ਡਿਆ ਸੀ ਤੇ ਕਿੰਨੇ ਚਿਰ ਦਾ ਕਰਦਾ ਹੈ?
ਤੇ ਜੀ ਸਾਨੂੰ ਤੇ ਆਹ ਸਾਲ ਕੁ ਤੋਂ ਹੀ ਪਤਾ ਲੱਗਾ ਸੀ।
ਕਿਸ ਚੀਜ਼ ਦਾ ਨਸ਼ਾ ਕਰਦਾ ਹੈ?
ਇਹ ਟੀਕੇ ਲਾਉਂਦਾ ਸੀ ਜੀ।
ਸਮੈਕ ਦਾ ਨਸ਼ਾ ਕਰਦਾ ਸੀ?
ਹਾਂਜੀ।
ਤੇ ਤੁਹਾਡੇ ਅੱਡੇ 'ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਡਈ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ। ਸ਼ਰੇਆਮ ਨਸ਼ਾ ਸਾਡੇ ਚੌਂਕ 'ਚ ਵਿਕਦਾ ਜੀ ਬਾਜ਼ਾਰ ਅਲਗੋਂ ਕੋਠੀ ਬਹੁਤ ਨਸ਼ਾ ਵਿਕਦਾ ਜੀ, ਤਿੰਨ ਚਾਰ ਮੌਤਾਂ ਅੱਗੇ ਹੋ ਚੁੱਕੀਆਂ ਨੌਜਵਾਨ।
ਕਿੰਨਾ ਕੁ ਨਸ਼ਾ ਵਿਕ ਰਿਹਾ ਅੰਗੂਠੀ 'ਚ? ਬਾਕੀ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ?
ਹਾਂਜੀ।
ਸ਼ਾਹ ਜੀ, ਕੀ ਨਾਮ ਆ ਆਪਣਾ?
ਮਨਜੀਤ ਕੁਮਾਰ।
ਅੱਜ ਜਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਆ?
ਭਤੀਜਾ ਮੇਰਾ।
ਕੀ ਕੰਮ ਕਰਦਾ ਸੀ?
ਆ ਮੈਂ ਇੱਥੇ ਲੱਗਾ ਸੀ ਆਪਣੇ ਦੁਕਾਨ ਤੇ।
ਨਸ਼ਾ ਕਿਹੜਾ ਕਰਦਾ ਸੀ, ਕਿਸ ਕਾਰਨ ਮੌਤ ਹੋਈ ਉਹਦੀ?
ਟੀਕਾ ਕਰਕੇ, ਸਮੈਕ ਨਸ਼ਾ ਕਰਦਾ ਸੀ, ਟੀਕਾ ਲੱਗ ਗਿਆ।
ਟੀਕਾ ਲੱਗਿਆ।
ਹੂੰ।
ਤੇ ਨਸ਼ਾ ਅਲਗੋਂ ਕੋਠੀ 'ਚ ਕਿੰਨਾ ਕੁ ਵਿਕ ਰਿਹਾ ਹੈ?
ਬਹੁਤ ਜ਼ਿਆਦਾ ਵਿਕ ਰਿਹਾ ਜੀ, ਸ਼ਰੇਆਮ ਵਿਕ ਰਿਹਾ ਜੀ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ।
ਇਹ ਨਸ਼ਾ ਕਿੰਨੇ ਚਿਰ ਤੋਂ ਕਰ ਰਿਹਾ ਸੀ ਮੁੰਡਾ?
ਇਹਨੂੰ ਇਹ ਤਕਰੀਬਨ ਸਾਲ ਹੀ ਹੋਇਆ ਸਾਨੂੰ, ਸਾਲ ਦਾ ਬਾਅਦ ਪਹਿਲਾਂ ਕਰਦਾ ਰਿਹਾ ਸੀ, ਪਰ ਸਾਨੂੰ ਹੁਣ ਲੱਗਾ ਪਤਾ ਸਾਲ ਕੁ ਹੋ ਗਿਆ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਇਹ ਵੀ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਤਾਂ ਚਲੇ ਗਿਆ, ਅਗਾਂਹ ਹੋਰ ਨਾ ਕੋਈ ਜਾਵੇ।
ਠੀਕ ਬੋਲੋ।
ਸਰ, ਅਲਗੋਂ ਕੋਠੀ ਦੇ ਵਿੱਚ ਇੱਕ 22 ਕੁ ਸਾਲਾ ਨੌਜਵਾਨ ਦੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ। ਕੀ ਸਰ, ਪੁਲਿਸ ਨੂੰ ਕੋਈ ਜਾਣਕਾਰੀ ਮਿਲੀ ਇਸ ਬਾਬਤ?
ਨਹੀਂ, ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ, ਕੋਈ ਅਜਿਹੀ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ। ਤੁਸੀਂ ਦੱਸਿਆ, ਇਹਦੇ ਮੁਤਲਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀਜ਼ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾ।
ਸਰ, ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮਤਲਬ ਕਿ ਸਾਡੇ ਅਲਗੋਂ ਕੋਠੀ 'ਚ ਸ਼ਰੇਆਮ ਨਸ਼ਾ ਵਿਕਦਾ ਹੈ। ਸਰ, ਕੋਈ ਨੱਥ ਮਾਰਨ ਲਈ ਕੋਈ ਗਾਂਹ ਤੁਹਾਡੇ ਵੱਲੋਂ ਕੋਈ ਕਦਮ?
ਦੇਖੋ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਹਿਰਨ ਰਿਕਵਰ ਕਰ ਚੁੱਕੇ ਹਾਂ। ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ। ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਮਿਲਦੀ ਹੈ, ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ, ਉਹਨੂੰ ਘੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ, ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਸੋ ਅਜੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ। ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ।
ਜੇਕਰ ਪਰਿਵਾਰ ਬਿਆਨ ਦਰਜ ਕਰਾਓ।
ਬਿਲਕੁਲ ਜੀ, ਬਿਲਕੁਲ।